ਅਪਡੇਟ ਵੇਖ ਰਹੇ ਸਾਰੇ ਦਰਸ਼ਕਾਂ ਲਈ ਅੱਜ ਮੈਂ ਫੇਰ ਇੱਕ ਵੈਦ, ਜਿਹੜੇ ਢਾਬੇ ਵਾਲੇ ਵੈਦ ਨੇ, ਜੋੜੇ ਕੋਲ ਪਹੁੰਚਿਆ ਔਰ ਬਹੁਤ ਅੱਜ ਵੀ ਇੱਕ ਅਹਿਮ ਵਿਸ਼ੇ ਤੇ ਆਪਾਂ ਗੱਲਬਾਤ ਕਰਨੀ ਹੈ ਦਿਲ ਦੇ ਰੋਗਾਂ ਵਾਸਤੇ, ਕਿਉਂਕਿ ਤੁਸੀਂ ਜੇਕਰ ਆਪਾਂ ਦਿਲ ਦੇ ਰੋਗੀਆਂ ਦੀ ਗੱਲ ਕਰੀਏ ਤਾਂ ਇਹਨਾਂ ਦੀ ਵੀ ਗਿਣਤੀ ਸਾਡੇ ਭਾਰਤ ਦੇ ਵਿੱਚ ਘੱਟ ਨਹੀਂ ਹੈਗੀ। ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਦਿਲ ਦੇ ਮਰੀਜ਼ ਨੇ। ਔਰ ਦਿਲ ਦੇ ਮਰੀਜ਼ ਨੇ ਜਿਹੜੇ, ਇਹ ਬਿਮਾਰੀ ਲੋਕਾਂ ਨੂੰ ਕਿਉਂ ਆਪਣੀ ਗ੍ਰਿਫਤ ਵਿੱਚ ਲੈ ਲੈਂਦੀ ਆ, ਕਿਉਂ ਇਹ ਰੋਗ ਦਿਲ ਦਾ ਲੋਕਾਂ ਨੂੰ ਲੱਗ ਜਾਂਦਾ? ਆਪਣੇ ਨਾਲ ਹਰਪ੍ਰੀਤ ਕੌਰ ਸੋਮਲ ਤੇ ਉਧਰ ਪਿੰਟੂ ਸੋਮਲ ਮੇਰੇ ਸੱਜੇ ਖੱਬੇ ਬੈਠੇ ਵੈਦ ਦਿਖਾਈ ਦੇ ਰਹੇ ਨੇ। ਇਹਨਾਂ ਕੋਲੋਂ ਆਪਾਂ ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ JATANA ਸਾਹਿਬ, ਸਾਰੇ ਦਰਸ਼ਕਾਂ ਨੂੰ, ਜਿੰਨੇ ਵੀ ਨਿਊਜ਼ ਅਪਡੇਟ ਦੇਖ ਰਹੇ ਆ, ਸਾਰਿਆਂ ਨੂੰ ਮੇਰੇ ਵੱਲੋਂ ਤੇ ਮੈਡਮ ਵੱਲੋਂ ਜੀ ਆਇਆਂ ਨੂੰ ਜੀ। ਹਾਂਜੀ ਸਰ।
ਕਿਉਂ ਇਹ ਰੋਗ ਅਕਸਰ ਹਰ ਚੌਥੇ ਪੰਜਵੇਂ ਬੰਦੇ ਨੂੰ ਦਿਲ ਦਾ ਰੋਗ ਆ, ਕਿਉਂ ਹੋ ਜਾਂਦਾ ਇਹ ਰੋਗ?
ਦੇਖੋ, ਦਿਲ ਦੇ ਰੋਗ ਦੇ ਵੱਖ-ਵੱਖ ਕਾਰਨ ਹੈ। ਇਹ ਪਿਤਾ ਪੁਰਖੀ ਵੀ ਹੋ ਸਕਦਾ ਜੀ ਇਹ, ਤੇ ਆਪਣਾ ਜੀਵਨ ਸ਼ੈਲੀ ਮੇਨ ਅੱਜ ਕੱਲ੍ਹ ਤਾਂ ਤੇ ਆਧਾਰਿਤ ਹੈ ਨਾ, ਸਾਡਾ ਜੀਵਨ ਸ਼ੈਲੀ ਕਿਹੀ ਜੀ ਹੈ, ਬਿਲਕੁਲ।
ਲਾਈਫ ਸਟਾਈਲ ਹੈ ਜਿਹੜਾ ਸਾਡਾ।
ਆਪਾਂ ਫਿਜ਼ੀਕਲ ਐਕਟੀਵਿਟੀ ਕਿੰਨੀ ਕਰਦੇ ਹਾਂ, ਐਕਸਰਸਾਈਜ਼ ਕਿੰਨੀ ਕਰਦੇ ਹਾਂ, ਯੋਗਾ ਜਾਂ ਜਿੰਮ ਕਿੰਨਾ ਜਾਂਦੇ ਹਾਂ, ਜਾਂ ਸਾਡੇ ਦਿਮਾਗ ਤੇ ਜਾਂ ਦਿਲ ਤੇ ਲੋਡ ਕਿੰਨਾ ਸਾਡਾ ਕੰਮ ਪ੍ਰਤੀ ਜਾਂ ਆਪਣੀ ਫੈਮਿਲੀ ਪ੍ਰਤੀ ਜਾਂ ਹੋਰ ਕਈ ਕਾਰਨਾਂ ਕਰਕੇ ਅਸੀਂ ਸਟ੍ਰੈਸ ਭਰਿਆ ਜੀਵਨ ਕਿੰਨਾ ਬਤੀਤ ਕਰਦੇ ਹਾਂ, ਇਹ ਸਾਰੀਆਂ ਚੀਜ਼ਾਂ ਕੁੱਲ ਮਿਲਾ ਕੇ ਸਾਡੇ ਹਾਰਟ ਨੂੰ ਪ੍ਰਭਾਵਿਤ ਕਰਦੀਆਂ ਜੀ ਇਹ। ਹਾਂਜੀ।
ਹਾਂ, ਦੂਜਾ ਸਵਾਲ ਆਪਾਂ ਮੈਡਮ ਨਾਲ ਕਰਦੇ ਹਾਂ। ਇੱਕ ਆਹ ਸੁੱਕੀਆਂ ਜੀਆਂ ਲੱਕੜੀਆਂ ਜੀਆਂ ਪਈਆਂ, ਪਰ ਮੈਨੂੰ ਤਾਂ ਲੱਕੜੀਆਂ ਹੀ ਲੱਗਦੀਆਂ ਨੇ, ਪਰ ਆਪਾਂ ਮੈਡਮ ਤੋਂ ਪੁੱਛਦੇ ਹਾਂ ਵੀ ਇਹ ਕੀ ਚੀਜ਼ ਹੈ। ਮੈਡਮ, ਮੈਨੂੰ ਤਾਂ ਡੱਕੇ ਜਿਹੇ ਜਾਪ ਰਹੇ ਨੇ, ਪਰ ਹੈ ਕੀ ਆ ਇਹ? ਇਹ ਕੀ ਆ ਚੀਜ਼ ਇਹ?
ਇਹ ਸਰ ਹੈਗੀ ਹੈ ਅਰਜੁਨ ਦੀ ਛਾਲ।
ਅਰਜੁਨ ਦੀ ਛਾਲ, ਵੈਰੀ ਗੁੱਡ, ਇਹ ਤਾਂ ਬਹੁਤ ਲਾਹੇਵੰਦ।
ਤੁਹਾਨੂੰ ਸੁੱਕੀਆਂ ਲੱਕੜਾਂ ਲੱਗਦੀਆਂ ਨੇ ਇਹ ਆਮ ਲੋਕਾਂ ਨੂੰ ਐਂ ਲੱਗਦੀਆਂ ਨੇ।
ਜੀ ਜੀ ਇਦਾਂ ਹੀ ਲੱਗਦੀਆਂ ਜੀ।
ਦਰਖਤਾਂ ਦੇ ਜਦ ਮੈਂ ਰੋਡ ਤੇ ਜਾਂਦੇ ਆ, ਸੜਕ ਦੇ ਆਲੇ ਦੁਆਲੇ ਇਹਦੇ ਬਹੁਤ ਸਾਰੇ, ਤੁਹਾਨੂੰ 80% ਜਿਹੜੇ ਦਰਖਤ ਨੇ ਅਰਜਨ ਦੀ ਛਾਲ ਦੇ ਹੁੰਦੇ ਨੇ।
ਦਰਸ਼ਕ ਚੰਗੀ ਤਰ੍ਹਾਂ ਨਾਲ ਆਹ ਗੱਲ ਸੁਣ ਲੈਣ ਜੀ ਮੈਡਮ ਦੀ। ਮੈਡਮ, ਦੁਬਾਰਾ ਫੇਰ ਦੱਸ ਦਿਓ, ਅਰਜਨ ਦੀ ਛਾਲ ਜਿਹਨੂੰ ਆਪਾਂ ਛਿੱਲ ਕਹਿ ਦਿੰਦੇ ਆ, ਅਕਸਰ ਇਹ ਜਿਹੜੇ ਦਰਖਤ ਨੇ ਸੜਕਾਂ ਤੇ ਖੜੇ ਨੇ।
80% ਹਾਂ, ਲੋਕਾਂ ਨੂੰ ਪਤਾ ਨਹੀਂ।
ਪਰ ਲੋਕਾਂ ਨੂੰ ਪਤਾ ਹੀ ਨਹੀਂ।
ਇਹ ਜਿਹੜੇ 80% ਜਿਹੜੇ ਸਾਡੇ ਪੁਰਾਣੀਆਂ ਜਿਹੜੀਆਂ ਸੜਕਾਂ, ਅਸੀਂ ਜਿੱਥੋਂ ਵੀ ਜਾਂਦੇ ਹਾਂ ਤਾਂ ਇਹਦੇ ਅਰਜਨ ਦੀ ਛਾਲ ਦੇ ਜਿਹੜੇ ਦਰਖਤ ਖੜੇ ਆ। ਔਰ ਇਹ ਜਿਹੜੀ ਹਰਬ ਹੈ ਜਿਹਦੀ ਆਪਾਂ ਗੱਲ ਕਰਨ ਲੱਗੇ ਹਾਂ ਅੱਜ ਹਾਰਟ ਬਾਰੇ, ਦਿਲ ਬਾਰੇ, ਤਾਂ ਉਹਦੇ ਵਿੱਚ ਇਹ 100% ਕਾਰਗਰ ਹੈ।
ਬਿਲਕੁਲ। ਤੁਸੀਂ, ਮੈਂ ਦਰਸ਼ਕਾਂ ਨੂੰ ਇੱਕ ਵਾਰ ਫੇਰ ਰੋਕ ਦੇਵਾਂ ਵੀ ਤੁਸੀਂ ਵੱਧ ਤੋਂ ਵੱਧ ਮੈਡਮ ਦੀਆਂ ਅਜਿਹੀਆਂ ਵੀਡੀਓ ਦੇਖਿਆ ਕਰੋ ਜਿਹਦੇ 'ਚ ਤੁਹਾਨੂੰ ਜਾਗਰੂਕਤਾ ਹਾਸਲ ਹੁੰਦੀ ਹੈ। ਦੇਖੋ, ਹੁਣ ਮੈਂ ਇਹਨੂੰ ਇੱਕ ਆਮ ਲੱਕੜ ਸਮਝ ਗਿਆ ਸੀ, ਮੈਂ ਕਿਹਾ ਵੀ ਕੀ ਮੈਡਮ ਨੇ ਜਿਵੇਂ ਕੋਈ ਦਰਖਤਾਂ ਦੀ ਛਿੱਲ ਜੀ ਹੁੰਦੀ ਹੈ ਜਾਂ ਕੋਈ ਲੱਕੜ ਜਿਹਾ ਹੁੰਦਾ ਰੱਖਿਆ ਹੋਇਆ, ਪਰ ਦੇਖੋ ਇਹਦੇ ਕਿੰਨੇ ਫਾਇਦੇ ਨੇ। ਅਕਸਰ ਆਪਾਂ ਲਿੰਕ ਰੋਡਾਂ ਤੋਂ ਗੁਜ਼ਰਦੇ ਹੋ, ਅਰਜਨ ਦੇ ਦਰਖਤ ਤੁਹਾਨੂੰ ਆਮ ਖੜੇ ਮਿਲ ਜਾਂਦੇ ਨੇ, ਪਰ ਆਪਣੇ ਨਾਲੋਂ ਬੱਕਰੀ ਬੜੀ ਸਿਆਣੀ ਆ, ਬੱਕਰੀ ਇਹਨੂੰ ਸੁੰਘ ਕੇ ਦੇਖ ਲੈਂਦੀ ਆ ਵੀ ਕੀ ਆ ਇਹ। ਸੋ ਹੋਰ ਕੀ ਕੀ ਫਾਇਦੇ ਨੇ ਮੈਡਮ ਇਹਦੇ?
ਇਹ ਸਰ ਆਪਾਂ ਇਹਦੇ ਤੋਂ ਦਵਾਈ ਤਿਆਰ ਕਰਦੇ ਹਾਂ ਪਰ ਇਹ ਜਿਵੇਂ ਅਗਰ ਘਰੇਲੂ ਨੁਸਖੇ ਦੀ ਗੱਲ ਕਰੀਏ ਤਾਂ ਇਹ ਚਾਹ ਪੱਤੀ ਦੇ ਤੋਂ ਇਹਦੀ ਰਿਪਲੇਸਮੈਂਟ ਹੋ ਸਕਦੀ ਹੈ ਜਿਵੇਂ ਲੋਕ ਆਪਾਂ ਚਾਹ ਪੱਤੀ ਯੂਜ਼ ਕਰਦੇ ਆ ਨਾ, ਇਹਨੂੰ ਚਾਹ ਦੇ ਵਿੱਚ ਪਾ ਕੇ ਜਦੋਂ ਚਾਹ ਪੀਂਦੇ ਆ ਜਾਂ ਇਹਦਾ ਕਾੜਾ ਬਣਾ ਕੇ, ਇਹਨੂੰ ਉਬਾਲ ਕੇ ਕਾੜਾ ਬਣਾ ਕੇ ਇਸ ਚੀਜ਼ ਦਾ ਸਵੇਰੇ ਸ਼ਾਮ ਜਿਹੜੇ ਜ਼ਿਆਦਾ ਹਾਰਟ ਦੇ ਪੇਸ਼ੈਂਟ ਨੇ ਉਹ ਇਹਦੀ ਕੰਜ਼ੰਪਸ਼ਨ ਕਰ ਸਕਦੇ ਨੇ।
ਜੀ, ਜੀ।
ਇਹ ਜਾਣੀ ਹਾਰਟ ਵਾਸਤੇ ਅਸੀਂ ਕਹਿ ਸਕਦੇ ਹਾਂ ਕਿ 101% ਜਿਹੜੀ ਕਾਰਗਰ ਹਰਬ ਹੈਗੀ ਆ।
ਵਾਹ ਜੀ ਵਾਹ। ਤੁਸੀਂ ਦੇਖੋ ਜੀ, ਮੈਂ ਦਰਸ਼ਕਾਂ ਨੂੰ ਫੇਰ ਦੱਸਦੇ ਹਾਂ ਬਈ ਆਪਾਂ ਕਿੱਡੇ ਮਤਲਬ ਜਿਹੜੇ ਵਾਤਾਵਰਨ ਨੂੰ ਪਿਆਰ ਨਹੀਂ ਕਰਦੇ, ਕੁਦਰਤ ਨੂੰ ਜਿਹੜੇ ਸਮਝ ਨਹੀਂ ਸਕਦੇ, ਕੁਦਰਤ ਨੇ ਸਾਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਦਿੱਤੀਆਂ। ਤੁਸੀਂ ਚਾਹ ਦੀ ਜਗ੍ਹਾ ਤੇ ਇਹਨੂੰ ਜੇ ਵਰਤ ਲਵੋ ਤਾਂ ਤੁਹਾਨੂੰ ਦਿਲ ਦਾ ਰੋਗ ਨਹੀਂ ਕੋਈ ਲੱਗ ਸਕਦਾ। ਤੇ ਆਪਾਂ ਅਗਲੇ ਸਵਾਲ ਵੱਲ ਚੱਲਦੇ ਹਾਂ, ਪਿੰਟੂ ਸੋਮਲ ਜੀ ਵੱਲ। ਸੋਮਲ ਜੀ, ਇਹ ਇਸ ਜਿਹੜਾ ਦਿਲ ਦਾ ਰੋਗ ਆ, ਸਭ ਤੋਂ ਪਹਿਲਾਂ ਮਤਲਬ ਜਿਹੜਾ ਮਰੀਜ਼ ਆ ਉਹਨੂੰ ਪਤਾ ਕਿਵੇਂ ਲੱਗਦਾ ਵੀ?
ਹਾਂਜੀ, ਦੇਖੋ JATANA ਸਾਹਿਬ, ਬਹੁਤੇ ਲੋਕ ਤਾਂ ਜਿਨ੍ਹਾਂ ਨੂੰ ਕਈਆਂ ਨੂੰ ਗੈਸ ਦੀ ਪ੍ਰੋਬਲਮ ਹੁੰਦੀ ਹੈ, ਲੀਵਰ ਫੈਟੀ ਹੁੰਦਾ ਹੈ ਨਾ, ਉਹਦੇ ਗੈਸ ਬਣਨ ਲੱਗ ਜਾਂਦੀ ਹੈ ਜਾਂ ਬਾਂਹ 'ਚ ਦਰਦ ਹੋਣ ਲੱਗ ਜਾਂਦਾ। ਬਹੁਤੇ ਲੋਕ ਉਸੇ ਨੂੰ ਹਾਰਟ ਪ੍ਰੋਬਲਮ ਸਮਝਣ ਲੱਗ ਜਾਂਦੇ ਆ।
ਅੱਛਾ, ਜੇ ਮਤਲਬ ਬਾਂਹ ਦੇ ਵਿੱਚ ਤੁਹਾਡੇ ਦਰਦ ਹੁੰਦਾ ਸੱਜੇ ਖੱਬੇ?
ਹਾਂਜੀ, ਹੁੰਦਾ ਵੈਸੇ ਹਾਰਟ ਕਰਕੇ ਹੀ ਆ, ਪਰ ਹਾਰਟ ਦੇ ਵਿੱਚ ਅਗਰ ਬਲੋਕੇਜ ਹੈ ਤਾਂ ਉਹਦੇ ਹੋਰ ਵੱਖ-ਵੱਖ ਕਾਰਨ ਹੈ।
ਕਾਰਨ ਵੀ ਹੋ
ਜਿਵੇਂ ਮਤਲਬ ਬੰਦਾ ਪੌੜੀਆਂ ਨਹੀਂ ਚੜ੍ਹ ਸਕਦਾ ਹੈਗਾ, ਲੰਬੀ ਦੂਰੀ ਨਹੀਂ ਤੁਰ ਕੇ ਜਾ ਸਕਦਾ ਹੈਗਾ ਨਾ, ਸਾਹ ਚੜ੍ਹਨ ਲੱਗ ਜਾਂਦਾ। ਤੇ ਇਹ ਮੁੱਖ ਲੱਛਣ ਹੁੰਦੇ ਆ ਬੰਦੇ ਨੂੰ, ਮਤਲਬ ਬੀਪੀ ਹਾਈ ਰਹਿਣ ਲੱਗ ਜਾਂਦਾ ਹੈ, ਘਬਰਾਹਟ, ਬੇਚੈਨੀ, ਇਹ ਮੁੱਖ ਲੱਛਣ ਹੈ ਜੀ ਆਪਣੇ ਹਾਰਟ ਦੀ ਬਲੋਕੇਜ ਹੋਣ ਦੇ ਜਾਂ ਆਪਾਂ ਨੂੰ ਹਾਰਟ ਦਾ ਕੋਈ ਰੋਗ ਹੋ ਗਿਆ। ਤੇ ਉਹਦੇ ਸੰਬੰਧ ਜਿਵੇਂ ਤੁਹਾਨੂੰ ਮੈਡਮ ਨੇ ਦੱਸਿਆ ਹੁਣ ਅਰਜਨ ਦੀ ਛਾਲ ਇੱਕ ਸਭ ਤੋਂ ਉੱਤਮ ਹੈ, ਪਰ ਅਸੀਂ ਇਹਨਾਂ ਤਿੰਨੇ ਚੀਜ਼ਾਂ ਦਾ ਤੁਹਾਨੂੰ ਇੱਕ ਨੁਸਖਾ ਦੱਸਦੇ ਹਾਂ ਅੱਜ, ਜਿਹੜਾ ਬਹੁਤ ਹੀ ਸਿੰਪਲ ਤੇ ਆਮ ਹੀ ਮਿਲ ਜਾਂਦਾ। ਇਹ ਪੁਸ਼ਕਰ ਮੂਲ ਹੈ ਜੀ।
ਅੱਛਾ, ਦੇਖਣ ਨੂੰ ਮਤਲਬ ਡੱਕੇ ਜਿਹੇ ਲੱਗਦੇ ਨੇ।
ਹਾਂਜੀ, ਇਹ ਪੁਸ਼ਕਰ ਮੂਲ ਤੁਸੀਂ ਲੈ ਲੈਣਾ 50 ਗ੍ਰਾਮ ਜਾਂ 100 ਗ੍ਰਾਮ ਵੀ ਲੈ ਸਕਦੇ ਹੋ। ਤੇ ਆਹ ਹੈਗਾ ਜੀ ਧਮਾਸਾ।
ਅੱਛਾ,
ਇਹ ਕੰਡੇਦਾਰ ਝਾੜੀ ਹੁੰਦੀ ਹੈ ਜੀ ਇੱਕ।
ਇਹ ਵੀ?
ਹਾਂਜੀ, ਦੇਖਿਓ, ਹਾਂਜੀ ਹਾਂਜੀ ਹਾਂਜੀ, ਇਹ ਧਮਾਸਾ ਕਹਿੰਦੇ ਆ ਇਹਨੂੰ, ਤੇ ਇਹ ਵੀ ਬਰਾਬਰ ਮਾਤਰਾ 'ਚ ਲੈ ਲੈਣਾ ਤੇ ਪਲੱਸ ਅਰਜਨ ਦੀ ਛਾਲ।
ਅਰਜਨ ਦੀ ਛਾਲ।
ਇਹ ਤਿੰਨੇ ਚੀਜ਼ਾਂ ਤੁਸੀਂ ਬਰਾਬਰ ਮਾਤਰਾ 'ਚ ਲੈ ਕੇ ਹਾਂਜੀ ਹਾਂਜੀ, ਬਿਲਕੁਲ ਜੀ।
ਕਹਿ ਲਈਏ, ਛਿੱਲ ਕਹਿ ਲਈਏ।
ਤਿੰਨੇ ਬਰਾਬਰ ਮਾਤਰਾ 'ਚ ਲੈ ਕੇ ਤੁਸੀਂ ਇਹਦਾ ਪਾਊਡਰ ਬਣਾ ਲੈਣਾ ਜੀ। ਇੱਕ ਜਾਂ ਦੋ ਚਮਚ ਰਾਤ ਨੂੰ ਭਿਓ ਕੇ ਰੱਖ ਦੇਣੇ ਆ, ਸਵੇਰੇ ਨੂੰ ਉਬਾਲ ਕੇ ਠੰਡਾ ਕਰਕੇ ਨਿਚੋੜ ਕੇ ਉਹਨੂੰ ਪੀਓ ਤੁਸੀਂ। ਜਿੰਨੀ ਵੀ ਕਿਸੇ ਨੂੰ ਮਤਲਬ ਹਾਰਟ ਦੀ ਬਲੋਕੇਜ ਹੈ, ਬੀਪੀ ਹਾਈ ਰਹਿੰਦਾ ਜਾਂ ਦਿਲ ਦੀਆਂ ਧਮਨੀਆਂ ਦੇ ਵਿੱਚ ਬਲੋਕੇਜ ਆ ਗਈ ਹੈ, 70% 80% ਬਲੋਕੇਜ ਤੱਕ ਵੀ ਆ ਗਈ ਹੈ।
ਅੱਛਾ ਜੀ।
ਉਹ ਵੀ 2-2.5 ਮਹੀਨੇ ਦੇ ਵਿੱਚ ਬਿਲਕੁਲ ਖੁੱਲ੍ਹ ਜਾਂਦੀ ਹੈ।
ਅੱਛਾ ਜੀ।
ਜਾਂ ਬਹੁਤੇ ਲੋਕਾਂ ਨੂੰ ਅੱਜ ਕੱਲ੍ਹ ਪ੍ਰੋਬਲਮ ਆਉਂਦੀ ਹੈ, ਥੱਕੇ ਬਣ ਜਾਂਦੇ ਆ, ਥੱਕੇ ਨਾਲ ਪੈਰਾਲਾਈਜ਼ ਹੋ ਜਾਂਦਾ ਹੈ ਨਾ, ਤਾਂ ਇਹ ਜਿਹੜਾ ਧਮਾਸਾ ਹੈ ਇਹ ਥੱਕੇ ਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਮਤਲਬ ਰਿਮੂਵ ਕਰ ਦਿੰਦਾ ਦਾ ਆਪਣੇ ਸੌਰੀ ਸਰਕੂਲੇਸ਼ਨ 'ਚ ਇਹਨੂੰ ਮੈਲਟ ਕਰ ਦਿੰਦਾ।
ਹਾਂ,
ਬਹੁਤ ਛੇਤੀ ਇਹਨੂੰ ਮੈਲਟ ਕਰ ਦਿੰਦਾ ਤੇ ਬੰਦੇ ਦਾ ਜਿਹੜਾ ਪੈਰਾਲਾਈਜ਼ ਤੱਕ ਵੀ ਠੀਕ ਹੋ ਜਾਂਦਾ। ਤੇ ਜਿਹੜੀ ਆਪਾਂ ਗੱਲ ਕਰਦੇ ਬੀਪੀ ਦੀ ਜਾਂ ਹਾਰਟ ਦੀ, ਦੇਖੋ ਵੈਸੇ ਤਾਂ ਜਿਹੜੇ ਪ੍ਰੋਬਲਮ ਹੈ ਸਾਰਾ ਸਾਲ ਹੀ ਚੱਲਦੀ ਰਹਿੰਦੀ ਹੈ, ਪਰੰਤੂ ਜਿਹੜੇ ਆਹ ਦਿਨ ਹੁਣ ਸ਼ੁਰੂ ਹੋਏ ਆ ਸਿਆਲ ਦੇ, ਹੁਣ ਕੀ ਹੈ, ਘਰ ਘਰ ਦੇ ਵਿੱਚ ਖੋਏ ਦੀਆਂ ਪਿੰਨੀਆਂ ਬਣਨ ਲੱਗ ਜਾਂਦੀਆਂ ਜੀ, ਸਾਗ ਆਮ ਹੋ ਜਾਂਦਾ, ਸਾਗ ਮੱਖਣ ਤੋਂ ਬਿਨਾਂ ਸਵਾਦ ਨਹੀਂ ਲੱਗਦਾ ਹੈਗਾ, ਹੈ ਨਾ। ਤੇ ਵਿਆਹ ਬਹੁਤ ਆਉਂਦੇ ਆ, ਜਿੰਨੇ ਵੀ ਵਿਆਹ ਹੈ, ਮੈਰਿਜਸ ਹੈ, NRIs ਜਾਂ ਜਿੰਨੇ ਵੀ ਹੈਗੇ ਆ, ਸਾਰੇ ਵਿਆਹ ਸਿਆਲ 'ਚ ਹੋਣੇ ਆ। ਜਿੰਨੇ ਤਿਉਹਾਰ ਆ ਦਿਵਾਲੀ ਤੋਂ ਲੈ ਕੇ ਅੱਗੇ ਆਪਣੇ ਸਾਰੇ ਸਿਆਲ ਦੇ ਵਿੱਚ ਆਉਣੇ ਆ, ਤੇ ਸਾਰਾ ਕੁਝ ਮਿਲਾ ਕੇ ਹੀ ਖਾਧਾ ਕਿਤੇ ਨਾ ਕਿਤੇ ਜਾਂਦਾ ਆ। ਤੇ ਉਹਦੇ ਨਾਲ ਕੀ ਹੈ, ਆਪਣਾ ਕੋਲੈਸਟਰੋਲ ਹਾਈ ਰਹਿਣ ਲੱਗ ਜਾਂਦਾ, ਟ੍ਰਾਈਗਲਿਸਰਾਈਡ ਹਾਈ ਰਹਿਣ ਲੱਗ ਜਾਂਦੇ ਆ। ਤੇ ਇਹੀ ਮੁੱਖ ਤਾਂ ਹੀ ਤੁਸੀਂ ਦੇਖਿਆ ਹੋਣਾ ਬਹੁਤੇ ਲੋਕਾਂ ਨੂੰ ਨਹਾਉਣ ਲੱਗਿਆਂ ਨੂੰ ਅਟੈਕ ਆ ਜਾਂਦਾ, ਜਾਂ ਸਿਆਲ ਦੇ ਵਿੱਚ ਹੀ BP high ਰਹਿੰਦਾ, ਜਾਂ ਅਟੈਕ ਦੇ ਕਾਰਨ ਸਿਆਲ ਦੇ ਵਿੱਚ ਹੀ ਹੁੰਦੇ ਆ, ਤਾਂ ਕਿ ਅਸੀਂ ਜਿਹੜਾ ਫੂਡ ਆ ਸਾਡਾ ਉਹ ਅਸੀਂ ਮਤਲਬ ਭਾਰੀ ਮਾਤਰਾ ਵਾਲਾ ਖਾਂਦੇ ਹਾਂ।
ਤੇ ਆਪਾਂ ਅਗਲਾ ਸਵਾਲ ਮੈਡਮ ਹਰਪ੍ਰੀਤ ਕੌਰ ਸੋਮਲ ਵੱਲ ਚੱਲਦੇ ਹਾਂ, ਉਹਨਾਂ ਤੋਂ ਪੁੱਛਦੇ ਹਾਂ। ਜਿਵੇਂ ਆਮ ਤੌਰ ਤੇ ਮੈਡਮ ਲੋਕੀ ਕਹਿੰਦੇ ਨੇ ਵੀ ਸਾਡੇ ਬਾਹਾਂ ਦੇ ਵਿੱਚ ਚੀਸਾਂ ਜੀਆਂ ਪੈਂਦੀਆਂ ਨੇ, ਜਿਵੇਂ ਬਲੋਕੇਜ ਜੀ ਹੁੰਦੀ ਹੈ, ਕੁਝ ਰੁਕਦਾ ਹੁੰਦਾ ਜਿਵੇਂ ਖੂਨ, ਉਹਨੂੰ ਕੀ ਮੰਨ ਲੈਣਾ ਚਾਹੀਦਾ ਜਿਹੜੇ ਪੇਸ਼ੈਂਟ ਨੇ, ਮਰੀਜ਼ ਨੇ?
ਹਾਂਜੀ ਸਰ, ਇਹਦਾ ਵਿੱਚ ਅਗਰ ਬਾਂਹ ਦੇ ਵਿੱਚ ਤੁਹਾਨੂੰ ਖੱਬੀ ਬਾਂਹ ਦੇ ਵਿੱਚ ਅਗਰ ਦਰਦ ਹੁੰਦਾ, ਅਗਰ ਤਾਂ ਉਹ ਟੈਂਪਰੇਰੀ ਹੈ ਦੇਖੋ 10 ਦਿਨ 15 ਦਿਨ ਕੀ ਉਹ ਹਟ ਜਾਂਦਾ ਸਾਨੂੰ ਥੋੜ੍ਹਾ ਜਿਹਾ ਰੈਸਟ ਕਰਨ ਦੇ ਨਾਲ, ਜਾਂ ਕਈ ਵਾਰ ਥਕਾਵਟ ਨਾਲ ਵੀ ਹੋ ਜਾਂਦਾ, ਜਾਂ ਕਈ ਵਾਰ ਕੁਛ ਇਹੋ ਜਿਹੀ ਆਪਾਂ ਡਾਈਟ ਵੀ ਲੈ ਲੈਂਦੇ ਹਾਂ, ਤਾਂ ਉਹ ਇੱਦਾਂ ਦਾ ਕੋਈ ਸਾਈਨ ਨਹੀਂ ਹੁੰਦਾ।
ਜੀ,
ਇਹ ਨਾਰਮਲ ਮਸਲ ਪੇਨ ਵੀ ਹੋ ਸਕਦਾ, ਜੁਆਇੰਟ ਪੇਨ ਵੀ ਹੋ ਸਕਦੀ ਹੈ। ਪਰ ਅਗਰ ਤੁਹਾਨੂੰ ਤੁਹਾਡੀ ਲੈਫਟ ਸਾਈਡ 'ਤੇ ਦਰਦ ਲੰਬੇ ਸਮੇਂ ਤੱਕ ਰਹਿੰਦਾ, ਤੇਜ਼ ਹੁੰਦਾ, ਜਾਂ 2 ਮਹੀਨੇ 3 ਮਹੀਨੇ ਉਹ ਚੀਜ਼ ਰੁਕਦੀ ਨਹੀਂ ਹੈਗੀ, ਤਾਂ ਡੈਫੀਨੇਟਲੀ ਸਾਨੂੰ ਟੈਸਟ ਦੇ ਵੱਲ ਜਾਣਾ ਚਾਹੀਦਾ।
ਤੇਜ਼ ਹੁੰਦਾ ਜਾਂ
ਇਸ ਚੀਜ਼ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ ਕਿ ਉਹ ਹਾਰਟ ਨਾਲ ਰਿਲੇਟ ਕਰਦਾ ਦਰਦ ਤਾਂ ਨਹੀਂ ਹੈਗਾ। ਇਹ ਤੁਹਾਨੂੰ ਨਾਰਮਲੀ ਬਲੱਡ ਟੈਸਟ ਤੋਂ ਪਤਾ ਲੱਗ ਜਾਂਦਾ। ਸਭ ਤੋਂ ਪਹਿਲਾਂ ਤਾਂ ਹਾਰਟ ਦੀ ਜਿਹੜੀ ਪ੍ਰੋਬਲਮ ਹੈ, ਸਭ ਤੋਂ ਪਹਿਲਾਂ ਤਾਂ ਬਲੱਡ ਪ੍ਰੈਸ਼ਰ ਤੋਂ ਹੀ ਸ਼ੁਰੂ ਹੁੰਦੀ ਹੈ। ਜਦੋਂ ਆਪਣੇ ਟ੍ਰਾਈਗਲਿਸਰਾਈਡਸ ਥੋੜ੍ਹੇ ਜਿਹੇ ਵੱਧ ਜਾਂਦੇ ਨੇ, ਥੋੜ੍ਹੇ ਜਿਹੇ ਵੀ ਵੱਧ ਜਾਂਦੇ ਨੇ, ਜਿਹੜਾ ਗੁੱਡ ਕੋਲੈਸਟਰੋਲ ਹੈ ਉਹ ਘਟਣਾ ਸ਼ੁਰੂ ਹੋ ਜਾਂਦਾ ਕੰਪੈਰੀਟਿਵਲੀ ਬੈਡ ਕੋਲੈਸਟਰੋਲ ਦੇ। ਅਗਰ ਉਦੋਂ ਹੀ ਇਹਨੂੰ ਜਿਹੜਾ ਹੈ ਆਪਣੀਆਂ ਆਯੁਰਵੈਦਿਕ ਡਾਈਟ ਅਪਣਾ ਕੇ ਜਾਂ ਕੁਛ ਆਪਣੀ ਲਾਈਫ ਸਟਾਈਲ ਨੂੰ ਚੇਂਜ ਕਰਕੇ, ਤਾਂ ਉਹਨੂੰ ਬਿਲਕੁਲ ਉੱਥੇ ਹੀ ਸਟੋਪ ਕੀਤਾ ਜਾ ਸਕਦਾ। ਇੱਥੇ ਸਰ ਮੈਂ ਤੁਹਾਡੇ ਨਾਲ ਇੱਕ ਸਟੋਰੀ ਸ਼ੇਅਰ ਕਰਨਾ ਚਾਹੁੰਦੀ ਹਾਂ। ਸਾਡੇ ਹੈਗੇ ਨੇ ਆਨਰੇਬਲ ਮਿਸਟਰ ਨਵਜੋਤ ਸਿੰਘ ਸਿੱਧੂ ਉਹਨਾਂ ਨੇ ਹੁਣੇ ਇੱਕ ਬੜਾ ਹੀ ਵਧੀਆ ਜਿਹੜਾ ਸੁਸਾਇਟੀ ਨੂੰ ਮੈਸੇਜ ਦਿੱਤਾ ਹੈ ਆਯੁਰਵੈਦਿਕ ਡਾਈਟ ਦਾ ਸਪੈਸ਼ਲੀ, ਕਿਉਂਕਿ ਉਹਨਾਂ ਦੀ ਜਿਹੜੀ ਵਾਈਫ ਹੈ ਉਹ ਬ੍ਰੈਸਟ ਕੈਂਸਰ ਤੋਂ ਜਿਹੜੇ ਪੀੜਤ ਸੀਗੇ, ਤਾਂ ਉਹਨਾਂ ਨੇ ਆਪਣੇ ਮੈਸੇਜ ਦੇ ਥਰੂ ਲੋਕਾਂ ਨੂੰ ਇਹ ਦੱਸਿਆ ਤਾਂ ਕਿ ਲੋਕ ਵੀ ਆਯੁਰਵੈਦਿਕ ਡਾਈਟ ਵੱਲ ਜਿਹੜੇ ਹੈ ਪ੍ਰੇਰਿਤ ਹੋਣ।
ਜੀ, ਬਿਲਕੁਲ,
ਹਾਂਜੀ, ਇਹ ਡਾਈਟ ਹੀ ਨੇ, ਨੁਸਖੇ ਜਿਹੜੇ ਅਸੀਂ ਘਰਾਂ 'ਚ ਅਪਣਾ ਕੇ ਵੀ ਆਪਣੀ ਬਿਮਾਰੀ ਨੂੰ ਰਿਵਰਸ ਕਰ ਸਕਦੇ ਹਾਂ।
ਜੀ।
ਤਾਂ ਉਹਨਾਂ ਨੇ ਕੀ ਦੱਸਿਆ, ਉਹ ਕਹਿੰਦੇ ਕਿ ਇਹਨਾਂ ਨੂੰ ਸਟੇਜ 4 ਦਾ ਕੈਂਸਰ ਸੀਗਾ ਔਰ ਉਹਨਾਂ ਨੇ ਵਿਦਇਨ 6th month ਕੁਝ ਆਪਣੀ ਡਾਈਟ ਨੂੰ ਚੇਂਜ ਕਰਕੇ, ਦਵਾਈਆਂ ਦੇ ਨਾਲ ਨਾਲ ਆਯੁਰਵੈਦਿਕ ਡਾਈਟ ਨੂੰ ਅਪਣਾ ਕੇ ਉਹਨਾਂ ਨੇ ਟੋਟਲੀ ਆਪਣੀ ਕੈਂਸਰ ਤੋਂ ਉਹਨਾਂ ਦੀ ਵਾਈਫ ਨੂੰ ਉਹਨਾਂ ਨੇ ਨਿਜਾਤ ਦਵਾ। ਔਰ ਨਾਲ ਦੀ ਨਾਲ ਉਹ ਆਪਣਾ ਵੀ ਦੱਸਦੇ ਨੇ, ਕਹਿੰਦੇ ਇਹਨਾਂ ਦੀ ਡਾਈਟ ਦੇ ਨਾਲ ਮੈਂ ਆਪ ਵੀ ਖਾਂਦਾ ਰਿਹਾ ਔਰ ਮੈਂ ਆਪਣੇ ਫੈਟੀ ਲਿਵਰ ਨੂੰ ਰਿਵਰਸ ਕੀਤਾ, ਜਿਹੜਾ ਕਿ ਇਸ ਚੀਜ਼ ਨੂੰ ਰਿਵਰਸ ਕਰਨ ਦੇ ਨਾਲ ਕਹਿੰਦੇ ਮੈਂ ਹੁਣ ਜਿਹੜਾ ਜਵਾਨ ਦਿਸਣ ਲੱਗ ਗਿਆ। ਮਤਲਬ ਇੱਕ ਵਧੀਆ ਮੈਸੇਜ ਗਿਆ ਸਾਡੇ ਸਮਾਜ ਨੂੰ ਕਿ ਆਯੁਰਵੈਦਿਕ ਡਾਈਟ ਦੇ ਵਿੱਚ ਜਾਂ ਆਯੁਰਵੈਦਿਕ ਮੈਡੀਸਨਸ ਦੇ ਵਿੱਚ ਜਿਹੜੀ ਕਿੰਨੀ ਪਾਵਰ ਹੈਗੀ ਆ।
ਅੱਛੀਆਂ ਗੱਲਾਂ ਮੈਡਮ ਹਰਪ੍ਰੀਤ ਕੌਰ ਸੋਮਲ ਨੇ ਤੁਹਾਨੂੰ ਦੱਸੀਆਂ ਨੇ। ਔਰ ਦੇਖੋ, ਨੁਸਖੇ ਇਹਨਾਂ ਨੇ ਬਿਲਕੁਲ ਫ੍ਰੀ ਦੇ ਵਿੱਚ ਤੁਹਾਨੂੰ ਦੱਸਤੇ, ਕੋਈ ਪੈਸਾ ਨਹੀਂ ਲਿਆ ਤੇ ਕੋਈ ਤੁਹਾਡੇ ਕੋਲੋਂ ਫੀਸ ਨਹੀਂ ਲੈਣੀ। ਇੰਨੇ ਕਾਰਗਰ, ਇੰਨੇ ਲਾਭਦਾਇਕ ਨੁਸਖੇ ਜਿਹੜੇ ਤੁਹਾਨੂੰ ਜਿਹੜੇ ਤੁਹਾਡੇ ਮੋਬਾਈਲ ਦੀ ਜਾਂ ਟੈਲੀਵਿਜ਼ਨ ਦੀ ਸਕਰੀਨ ਦੇ ਉੱਤੇ ਦੱਸਤੇ, ਔਰ ਤੁਸੀਂ ਇਹਨਾਂ ਨੂੰ ਖੁਦ ਵੀ ਅਪਣਾ ਸਕਦੇ ਹੋ। ਔਰ ਜੇਕਰ ਕੋਈ ਇਹ ਨੁਸਖੇ ਨਹੀਂ ਅਪਣਾਉਣਾ ਚਾਹੁੰਦਾ, ਮਿਹਨਤ ਨਹੀਂ ਕਰਨਾ ਚਾਹੁੰਦਾ, ਤਾਂ ਬਣੀ ਬਣਾਈ ਮੈਡੀਸਨ ਵੀ ਤੁਹਾਡੇ ਕੋਲ ਉਪਲਬਧ ਆ?
ਹਾਂਜੀ, ਸਾਡੇ ਕੋਲੇ ਪਾਊਡਰ ਹੈ ਜਿਹਦਾ ਕਿ ਕਾੜਾ ਬਣਾ ਕੇ ਪੀਣਾ ਹੁੰਦਾ, ਪਲੱਸ ਇਹ ਜਿਹੜਾ ਅਰਕ ਹੈ, ਇਹ ਅਰਜੁਨ ਦੀ ਛਾਲ ਦਾ ਔਰ ਅਸ਼ਵਗੰਧਾ, ਇਹ ਅਰਕ ਹੁੰਦਾ ਇਸ ਚੀਜ਼ ਦਾ।
ਜੀ ਜੀ ਵਰਤ ਸਕਦਾ।
ਹਾਂਜੀ, ਤੇ ਹਾਂਜੀ, ਤੇ ਇਹ ਟੈਬਲੇਟਸ ਨੇ। ਹਾਂਜੀ, ਇਹਦੇ ਨਾਲ ਬਿਲਕੁਲ ਜਿਹੜੇ ਹਾਰਟ ਦੀ ਕਿਸੇ ਵੀ ਸਮੱਸਿਆ ਤੋਂ ਲਗਭਗ 2 ਮਹੀਨੇ ਜਾਂ 3 ਮਹੀਨੇ ਤੱਕ ਇਹਦਾ ਸੇਵਨ ਕਰਨ ਦੇ ਨਾਲ ਹਾਰਟ ਦੀ ਕੋਈ ਵੀ ਤੁਹਾਨੂੰ ਸਾਹ ਚੜ੍ਹਦਾ ਜਾਂ ਤੁਹਾਡੇ ਕਲੌਟ ਨੇ ਜਾਂ ਟਰਾਈਗਲਿਸਰਾਈਡਸ ਈਵਨ ਵਧੇ ਹੋਏ ਨੇ ਜਾਂ ਬਲੱਡ ਪ੍ਰੈਸ਼ਰ ਵੱਧਦਾ, ਅਗਰ ਆਪਾਂ ਸਟਾਰਟਿੰਗ ਤੋਂ ਸ਼ੁਰੂ ਕਰੀਏ ਤਾਂ ਉਸ ਚੀਜ਼ ਨੂੰ ਇਹਦਾ ਜਿਹੜਾ ਪ੍ਰਯੋਗ ਕਰਕੇ ਜਿਹੜਾ ਬਿਲਕੁਲ ਇਸ ਚੀਜ਼ ਤੋਂ ਨਿਜਾਤ ਪਾਈ ਜਾ ਸਕਦੀ।
ਬਿਲਕੁਲ ਜੀ, ਦੇਖ ਲਓ ਇਹ ਮਤਲਬ ਜਿਹੜਾ ਢਾਬੇ ਵਾਲੇ ਵੈਦਾਂ ਦਾ ਜੋੜਾ ਕਿੰਨਾ ਇਮਾਨਦਾਰ ਆ। ਅਦਰਵਾਈਜ਼ ਤੁਹਾਨੂੰ ਇਹ ਜਿਹੜੀਆਂ ਚੀਜ਼ਾਂ ਰਾ ਮਟੀਰੀਅਲ ਆ ਜਿਹੜਾ, ਤੁਹਾਨੂੰ ਕੋਈ ਵੀ ਵੈਦ ਇਹ ਚੀਜ਼ਾਂ ਛੇਤੀ ਕਿਤੇ ਜਿਹੜਾ ਬੰਦਾ ਇਮਾਨਦਾਰ ਆ ਉਹ ਤਾਂ ਤੁਹਾਨੂੰ ਦਿਖਾ ਦੂਗਾ, ਅਦਰਵਾਈਜ਼ ਤੁਹਾਨੂੰ ਇਹ ਰਾ ਮਟੀਰੀਅਲ ਬੰਦਾ ਕੋਈ ਨਹੀਂ ਦਿਖਾਊਗਾ। ਸਿਰਫ ਜਿਹੜੀ ਆਪਣੀ ਹੈਗੀ ਆ ਮੈਡੀਸਨ ਜ਼ਰੂਰ ਦਿਖਾ ਦੂਗਾ, ਪਰੰਤੂ ਇਹਨਾਂ ਨੇ ਤੁਹਾਡੇ ਕੋਲੋਂ ਕੁਝ ਨਹੀਂ ਛੁਪਾਇਆ, ਤੁਹਾਡੇ ਸਾਹਮਣੇ ਸਾਰਾ ਕੁਝ ਖੋਲ੍ਹ ਕੇ ਰੱਖਤਾ ਵੀ ਇਸ ਦਵਾਈ ਦੇ ਵਿੱਚ ਆਹ ਚੀਜ਼ ਪਾਈ ਹੋਈ ਆ, ਤੁਸੀਂ ਮੁੱਲ ਸਾਡੇ ਕੋਲੋਂ ਵੀ ਖਰੀਦ ਸਕਦੇ ਆ, ਨਹੀਂ ਤਾਂ ਤੁਸੀਂ ਘਰ ਆਪਣੇ ਚੁੱਲ੍ਹੇ ਤੇ ਵੀ ਇਹ ਚੀਜ਼ਾਂ ਤਿਆਰ ਕਰ ਸਕਦੇ ਹੋ। ਸੋ ਅਗਲੀ ਵੀਡੀਓ ਨਾਲ ਫੇਰ ਆਪਾਂ ਬਣੇ ਰਹਾਂਗੇ, ਤਦ ਤੱਕ ਲਈ ਧੰਨਵਾਦ, thank you.